ਲਓ ਜੀ, ਆਪਾਂ ਜਿੱਦਣ ਸਟਾਰਟ ਕੀਤਾ ਸੀ ਨਾ, ਉਦਣ ਮੇਰਾ 1 ਕੁਇੰਟਲ ਤੇ 45 ਕਿਲੋ ਭਾਰ ਸੀਗਾ ਤੇ ਅੱਜ ਮੈਨੂੰ 2 ਮਹੀਨੇ ਤੇ ਕਿੰਨੇ ਦਿਨ ਹੋ ਗਏ? 15 ਦਿਨ?
15 ਦਿਨ।
2 ਮਹੀਨੇ ਤੇ 15 ਦਿਨ ਹੋ ਗਏ ਤੇ ਅੱਜ ਤੁਹਾਨੂੰ weight ਵਿਖਾਉਣਾ ਵਾ ਕਿੰਨਾ ਮੇਰਾ। ਆ ਜਾਓ, ਇੱਕ ਵਾਰੀ ਕੰਡਾ ਦਿਖਾ ਦਿਆ ਸਾਰਿਆਂ ਨੂੰ, ਜ਼ੀਰੋ ਕੰਡਾ ਵਾ। ਕਈ ਭੈਣ ਭਰਾ ਬਹੁਤ ਕਹਿੰਦੇ ਹੁੰਦੇ, ਕਹਿੰਦੇ ਬਾਈ ਤੁਸੀਂ ਕੰਡਾ ਸੈੱਟ ਕਰ ਲੈਂਦੇ, ਕੰਡਾ ਸੈੱਟ ਵੀ ਹੋ ਜਾਂਦਾ ਵਾ, ਤੁਸੀਂ ਬੇਈਮਾਨੀ ਕਰਦੇ। ਐਂ ਬੇਈਮਾਨੀ ਕਰਕੇ ਬਾਹਲਾ ਟਾਈਮ ਨਹੀਂ ਬੰਦਾ ਚੱਲਦਾ ਹੁੰਦਾ। ਤੁਹਾਨੂੰ ਆ ਜਾ ਦਿਖਾਵਾਂ। ਇਹ ਆ ਲੈ, ਮੇਰੀ ਸਿਹਤ ਤੋਂ ਨਹੀਂ ਪਤਾ ਲੱਗਦਾ ਯਾਰ ਤੁਹਾਨੂੰ। ਆ ਜਾ ਲਿਆ ਪੂਰੇ ਆ, ਵਜਨ ਦਿਖਾ ਦੇ ਇੱਕ ਵਾਰੀ। 1 ਕੁਇੰਟਲ ਤੇ 45 ਕਿਲੋ ਭਾਰ ਸੀ 14 ਜੂਨ ਨੂੰ ਤੇ ਅੱਜ ਕਿੰਨੀ ਤਰੀਕ ਹੋ ਗਈ? 30 ਅਗਸਤ ਹੋ ਗਈ ਹੈ। 2 ਮਹੀਨੇ ਤੇ 15 ਦਿਨ ਹੋ ਗਏ ਮੈਨੂੰ ਜਾਂਦੇ ਨੂੰ, ਐਕਸਰਸਾਈਜ਼ ਕਰਦੇ ਨੂੰ। ਆ 1 ਕੁਇੰਟਲ ਤੇ 10 ਕਿਲੋ 400 ਗ੍ਰਾਮ ਭਾਰ ਆ। 35 ਕਿਲੋ ਭਾਰ ਮੈਂ 2 ਮਹੀਨੇ, ਢਾਈਆਂ ਮਹੀਨੇ ਦੇ ਵਿੱਚ ਸਮਝੋ, 2 ਮਹੀਨੇ ਤੇ 15 ਦਿਨਾਂ ਦੇ ਵਿੱਚ 35 ਕਿਲੋ ਭਾਰ ਘਟਾਤਾ ਵਾ। ਜ਼ਿਆਦਾਤਰ ਭੈਣ ਭਰਾ ਪਤਾ ਕੀ ਕਮੈਂਟ ਕਰਦੇ, ਕਹਿੰਦੇ ਬਾਈ ਤੁਸੀਂ ਦਵਾਈ ਖਾ ਕੇ ਭਾਰ ਘਟਾਇਆ। ਬਾਈ ਦਵਾਈਆਂ ਨਾਲ ਭਾਰ ਘਟਣ ਲੱਗ ਜੇ ਨਾ, ਸਭ ਤੋਂ ਪਹਿਲਾਂ ਅੰਬਾਨੀ ਦੇ ਮੁੰਡੇ ਨੇ ਆਪਦਾ ਭਾਰ ਘਟਾਉਣਾ ਸੀ। ਕਹੀ ਬਾਈ, ਸਹੀ ਗੱਲ ਨਾ?
ਸਹੀ ਆ ਵੀ, ਬਿਲਕੁਲ।
ਤੇ ਦਵਾਈਆਂ ਦਵੂਈਆਂ ਨਾਲ ਬਾਈ ਭਾਰ ਨਹੀਂ ਘਟਦੇ ਹੁੰਦੇ, ਐਕਸਰਸਾਈਜ਼ ਕਰਨੀ ਪੈਂਦੀ ਆ। ਸਾਡੀ ਮਿਹਨਤ ਨੂੰ ਸਿਰਫ ਉਹੀ ਲੋਕ ਜਾਣਦੇ ਆ ਜਿਹੜਾ ਸਾਨੂੰ 12 ਕਿਲੋਮੀਟਰ ਰੋਜ਼ ਰਨਿੰਗ ਕਰਦੇ ਨੂੰ ਦੇਖਦੇ ਨੇ, ਰਸਤੇ ਦੇ ਵਿੱਚ ਬੈਠੇ ਹੁੰਦੇ ਆ ਜਾਂ ਜਾਂਦੇ ਹੁੰਦੇ ਆ। ਸਾਡੀ ਮਿਹਨਤ ਨੂੰ ਸਿਰਫ ਉਹੀ ਜਾਣਦੇ ਆ ਜਿਨ੍ਹਾਂ ਨੇ ਸਾਨੂੰ ਕਦੇ ਦੇਖਿਆ ਹੀ ਨਹੀਂ, ਜਾਂ ਕਿਸੇ ਵੀ ਭੈਣ ਭਰਾ ਨੂੰ, ਜਿਹੜੇ ਭੈਣ ਭਰਾ ਨੇ ਮਿਹਨਤ ਕਰਕੇ ਆਪਦਾ ਸਰੀਰ ਬਣਾਇਆ ਜਾਂ ਕੁਛ ਵੀ ਆ ਨਾ, ਉਹਨਾਂ ਨੂੰ ਜਿਨ੍ਹਾਂ ਨੇ ਦੇਖਿਆ ਹੀ ਨਹੀਂ, ਉਹਨਾਂ ਨੂੰ ਤਾਂ ਐਂ ਲੱਗਦਾ ਇਹਨਾਂ ਨੇ ਤਾਂ ਪਾਊਡਰ ਖਾ ਕੇ ਬਣਾ ਲਿਆ, ਇਹਨਾਂ ਨੇ ਦਵਾਈਆਂ ਖਾ ਕੇ ਬਣਾ ਲਿਆ। ਉਹਨਾਂ ਨੇ ਪਿੱਛੇ ਕਿੰਨਾ ਵਰਕਆਊਟ ਕੀਤਾ, ਕਿੰਨਾ ਜ਼ੋਰ ਲਾਇਆ, ਉਹ ਕੋਈ ਨਹੀਂ ਬਾਈ ਜਾਣਦਾ ਹੁੰਦਾ। ਘਰੇ ਬੈਠਿਆਂ ਨੂੰ ਬਸ ਜੱਕੜ ਮਾਰਨੇ ਬਹੁਤ ਸੌਖੇ ਆ ਵੀ ਪਾਊਡਰ ਖਾ ਕੇ ਘਟਾ ਲਿਆ, ਦਵਾਈਆਂ ਖਾ ਕੇ ਘਟਾ ਲਿਆ, ਪਰ ਪਿੱਛੇ ਦੀ ਮਿਹਨਤ ਨੂੰ ਕੋਈ ਨਹੀਂ ਜਾਣਦਾ ਹੁੰਦਾ। ਇਹਦੇ 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਹਿਯੋਗ ਆ, ਤੁਸੀਂ ਸਾਨੂੰ ਬਹੁਤ ਮੋਟੀਵੇਟ ਕੀਤਾ। ਕਈ ਭੈਣ ਭਰਾ ਨੈਗੇਟਿਵ ਕਮੈਂਟ ਵੀ ਕਰਦੇ ਸੀ, ਉਹਨਾਂ ਦਾ ਵੀ ਭਰਾਵਾ ਬਹੁਤ ਧੰਨਵਾਦ, ਉਹਨਾਂ ਕਰਕੇ ਹੀ ਅੱਜ ਇੱਥੇ ਤੱਕ ਪਹੁੰਚੇ ਆ। ਹਜੇ ਆਪਾਂ ਘੱਟੋ ਘੱਟ 10 ਕਿਲੋ, 20 ਕਿਲੋ ਭਾਰ ਹਜੇ ਹੋਰ ਘਟਾਵਾਂਗੇ, 90, 80 ਤੇ ਲੈ ਕੇ ਆਵਾਂਗੇ। ਇਹ ਮੇਰੇ ਸਰੀਰ ਦੀ ਸਭ ਤੋਂ ਪਹਿਲਾਂ ਵਾਲੀ ਕੰਡੀਸ਼ਨ ਹੈ। ਇੱਥੇ ਮੇਰਾ ਭਾਰ ਸੀਗਾ 1 ਕੁਇੰਟਲ ਤੇ 45 ਕਿਲੋ, ਹੈ ਨਾ। ਕੁਛ ਕੁ ਦੋ ਤਿੰਨ ਦਿਨ ਤਾਂ ਮੈਂ ਵੀਡੀਓ ਨਹੀਂ ਪਾਈ, ਹੈ ਨਾ, ਇਸ ਕਰਕੇ ਮੇਰਾ ਜਿਹੜਾ weight ਆ 1 ਕੁਇੰਟਲ 42 ਕਿਲੋ ਆ ਨਾ। ਪਰ ਕਈਆਂ ਨੇ, ਤੁਹਾਨੂੰ ਪਤਾ ਗਿਆਨ ਦੇਣ ਵਾਲਿਆਂ ਨੇ ਕਹੀ ਜਾਣਾ ਬਾਈ ਵੀਡੀਓ ਦੇ ਵਿੱਚ ਤਾਂ 142 ਆ, ਤੂੰ 45 ਕਹੀ ਹੈ ਨਾ। ਪਰ 2-3 ਕਿਲੋ ਭਾਰ ਮੈਂ ਯਾਨੀ ਕਿ ਉਦਣ ਵੀਡੀਓ ਨਹੀਂ ਬਣਾ ਕੇ ਪਾਈ ਸੀ, ਵੀਡੀਓ ਮੈਂ ਦੋ ਤਿੰਨ ਦਿਨ ਰੁਕ ਕੇ ਪਾਈ ਸੀ। ਇੱਥੇ ਤੁਸੀਂ ਮੇਰੇ ਸਰੀਰ ਦੇ ਹਾਲਾਤ ਦੇਖ ਲਓ, ਹੈ ਨਾ, ਕਿੰਨਾ ਜ਼ਿਆਦਾ ਬੋਡੀ ਸਟਰਕਚਰ ਜਿਹੜਾ ਵੱਡਾ ਵਾ, ਹੈ ਨਾ, ਤੇ ਕਿੰਨਾ ਜ਼ਿਆਦਾ ਮਤਲਬ ਸਰੀਰ 'ਚ ਫੁਲਾਵਟ ਹੋਈ ਪਈ ਸੀਗੀ। ਤੇ ਮੈਨੂੰ ਇੱਥੇ ਆ ਕੇ ਯਾਰ ਆਪਣੇ ਆਪ ਨੂੰ ਐਂ ਲੱਗਦਾ ਸੀ ਵੀ ਯਾਰ ਮੈਂ ਨਾ ਆਪਦਾ weight ਹੁਣ ਕਦੇ ਵੀ ਨਹੀਂ ਘਟਾ ਸਕਦਾ। 1 ਕੁਇੰਟਲ ਤੇ 42 ਕਿਲੋ ਭਾਰ ਆ ਨਾ, ਵੀ ਬਹੁਤ ਔਖਾ ਹੁੰਦਾ ਵਾ। ਤੇ ਇੱਥੇ ਆ ਕੇ ਜਮਾਂ ਹੀ ਮੈਂ ਹਾਰ ਚੁੱਕਿਆ ਸੀਗਾ, ਮੈਂ ਕਿਹਾ ਯਾਰ ਵੀ ਨਹੀਂ ਹੁਣ ਨਹੀਂ ਆਪਣਾ ਭਾਰ ਘਟਣਾ। ਪਰ ਫਿਰ ਵੀ ਚਲੋ ਮੈਂ ਆਪਦੇ ਆਪ ਨੂੰ ਹੌਸਲਾ ਦਿੱਤਾ, ਮੈਂ ਕਿਹਾ ਯਾਰ ਨਹੀਂ, ਆਪਾਂ ਘਟਾਵਾਂਗੇ, ਕੋਈ ਗੱਲ ਨਹੀਂ। ਮੈਂ ਅੱਗੇ ਵੀ ਆਪਣਾ ਸਰੀਰ ਦੋ ਤਿੰਨ ਵਾਰਾਂ ਜਿਹੜਾ ਅਨਫਿੱਟ ਕਰਕੇ ਸਰੀਰ ਨੂੰ ਫਿੱਟ ਕੀਤਾ ਸੀ, ਪਰ ਆਹ ਜਿਹੜੀ ਮਿਹਨਤ ਮੈਂ ਲਾ ਰਿਹਾ ਵਾਂ ਨਾ, ਛਪਾਟੇ ਲਾ ਰਿਹਾ ਵਾਂ ਨਾ, ਇਹ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਰਿਜ਼ਲਟ ਦਿੱਤਾ, ਹੈ ਨਾ। ਉਸ ਤੋਂ ਬਾਅਦ ਇਕੱਲੀ ਵਾਕ ਕਰਨੀ, 12-13 ਕਿਲੋਮੀਟਰ ਇਕੱਲੇ ਤੁਰਨਾ ਹੀ ਆ ਨਾ, ਤੇ ਉਹ ਚੀਜ਼ ਨੇ ਮੈਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ। ਪਰ ਆਹ ਚੀਜ਼ ਜਿਹੜੀ ਮੈਂ ਲਾਈ ਜਾਂਦਾ ਵਾਂ, ਇਹ ਚੀਜ਼ ਨੇ ਮੈਨੂੰ ਬਹੁਤ ਰਿਜ਼ਲਟ ਦਿੱਤਾ। ਇੱਥੇ ਮੇਰਾ weight ਬਹੁਤ ਜ਼ਿਆਦਾ ਸੀ, ਇਹ ਲਾਉਣੇ ਮੇਰੇ ਵਾਸਤੇ ਬਹੁਤ ਔਖੇ ਸੀਗੇ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਸੀ, ਹੈ ਨਾ। ਜਿਹੜਾ ਮੇਰੇ ਨਾਲ ਬਾਈ ਲਾ ਰਿਹਾ ਵਾ, ਇਹਨੇ ਮੈਨੂੰ ਬਹੁਤ ਹੌਸਲਾ ਦਿੱਤਾ ਵਿਚਾਰੇ ਜਵਾਕ ਨੇ। ਤੇ thank you so ਮੱਚ ਜਿਨ੍ਹਾਂ ਜਿਨ੍ਹਾਂ ਭੈਣਾਂ ਭਰਾਵਾਂ ਨੇ ਮੇਰੀ ਫੈਟ ਲੂਜ਼ ਜਰਨੀ ਦੇ ਵਿੱਚ ਸਾਥ ਦਿੱਤਾ। ਤੇ ਹਜੇ ਮੈਂ 10-20 ਕਿਲੋ ਭਾਰ ਹਜੇ ਹੋਰ ਘਟਾਊਂਗਾ, ਇੱਦਾਂ ਹੀ ਮੇਰੇ ਨਾਲ ਜੁੜੇ ਰਹੋ ਤੇ thank you, ਐਂ ਸਪੋਰਟ ਕਰਦੇ ਰਹੋ। ਤੇ ਜਰੂਰ ਯਾਰ ਕਮੈਂਟ ਜਰੂਰ ਕਰਿਓ, ਹੌਸਲਾ ਦਿਓ ਸਾਨੂੰ ਕਿਵੇਂ ਲੱਗਾ ਤੁਹਾਨੂੰ ਵੀ ਸਾਡਾ ਵਰਕਆਊਟ ਕਿਵੇਂ ਲੱਗਾ, ਵੀ ਅਸੀਂ ਅੱਜ ਫਿੱਟ ਹੋ ਗਏ ਥੋੜ੍ਹੇ ਬਹੁਤੇ, ਹੈ ਨਾ। ਤੇ ਜਰੂਰ ਹੌਸਲਾ ਵਧਾਇਓ। Thank you so much.